ਹਾਲੇਲੂਇਆ। ਮੈਂ pastor Nitin Thapar, pastor welfare senior vice ਪ੍ਰਧਾਨ। ਅਸੀਂ ਨਿਖੇਧੀ ਕਰਦੇ ਆ ਜੋ ਬੀਤੇ ਸਮੇਂ ਵਿੱਚ ਪਹਿਲਗਾਮ ਦੇ ਵਿੱਚ ਆਤੰਕਵਾਦੀ ਹਮਲਾ ਹੋਇਆ ਔਰ ਜਿੱਥੇ ਬੇਕਸੂਰ ਲੋਕਾਂ ਦਾ ਕਤਲੇਆਮ ਕੀਤਾ ਗਿਆ। ਇਹ ਕਿਸੇ ਧਰਮ ਦਾ ਨਹੀਂ, ਬਲਕਿ ਇਨਸਾਨੀਅਤ ਦਾ ਕਤਲ ਹੋਇਆ। ਧਰਮ ਨੂੰ ਪੁੱਛ ਕੇ, ਜਾਤੀ ਨੂੰ ਪੁੱਛ ਕੇ ਉੱਥੇ ਕਤਲੇਆਮ ਕੀਤਾ ਗਿਆ। ਔਰ ਇਹ ਚਾਹੁੰਦੇ ਸੀ, ਉਗਰਵਾਦ ਚਾਹੁੰਦਾ ਸੀ, ਪਾਕਿਸਤਾਨ ਚਾਹੁੰਦਾ ਸੀ ਕਿ ਧਰਮ ਦੇ ਨਾਮ ਤੇ ਅਸੀਂ ਹਿੰਦੁਸਤਾਨ ਨੂੰ ਵੰਡੀਏ, ਹਿੰਦੁਸਤਾਨ ਨੂੰ ਤੋੜੀਏ। ਪਰ ਅਸੀਂ ਇੱਕ ਹਿੰਦੁਸਤਾਨੀ ਮਸੀਹ ਹੋਣ ਦੇ ਨਾਤੇ ਇਹ ਇੱਥੇ ਇੱਕ ਮੋਹਰ ਲਗਾ ਦਿੰਦੇ ਆ ਵੀ ਹਿੰਦੁਸਤਾਨ ਦੇ ਵਿੱਚ ਸਭ ਤੋਂ ਪਹਿਲਾਂ ਅਸੀਂ ਹਿੰਦੁਸਤਾਨੀ ਆ, ਫਿਰ ਅਸੀਂ ਧਰਮਾਂ ਦੇ ਵਿੱਚ ਆ। ਬੋਲੋ ਹਾਲੇਲੂਇਆ। ਔਰ ਅਸੀਂ ਮੰਗ ਕਰਦੇ ਆ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਕੋਲੋਂ ਕਿ ਜੋ ਇਹ ਪਹਿਲਗਾਮ ਦੇ ਵਿੱਚ ਹਮਲਾ ਹੋਇਆ, ਜਿੱਥੇ ਬੇਕਸੂਰ ਲੋਕ ਜਿਨ੍ਹਾਂ ਦਾ ਕਤਲੇਆਮ ਹੋਇਆ, ਇਹਨਾਂ ਦੇ ਵਿਰੁੱਧ ਜਲਦੀ ਸਖਤ ਕਾਰਵਾਈ ਕੀਤੀ ਜਾਵੇਗੀ ਔਰ ਪਾਕਿਸਤਾਨ ਅਤੇ ਆਤੰਕਵਾਦੀਆਂ ਨੂੰ ਮੂੰਹ ਤੋੜ ਜਵਾਬ ਦਿੱਤਾ ਜਾਵੇਗਾ। ਬੋਲੋ ਹਾਲੇਲੂਇਆ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਆਤੰਕਵਾਦੀ ਮੁਰਦਾਬਾਦ, ਮੁਰਦਾਬਾਦ!
ਸਮੁੱਚਾ ਸਮਾਜ ਅੱਜ ਸੜਕਾਂ ਤੇ ਖੜਾ, ਹਿੰਦੁਸਤਾਨ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਸਾਰਾ ਸਮਾਜ ਇਕੱਠਾ ਹੋਇਆ ਪਿਆ ਵਾ ਔਰ ਪਾਕਿਸਤਾਨ ਮੁਰਦਾਬਾਦ ਦੇ ਨਾਰੇ ਪੂਰੇ ਹਿੰਦੁਸਤਾਨ 'ਚ ਨਹੀਂ ਬਲਕਿ ਪੂਰੀ ਦੁਨੀਆ ਵਿੱਚ ਲੱਗ ਰਹੇ ਆ। ਸੋ ਮਸੀਹ ਭਾਈਚਾਰੇ ਦੇ ਨਾਲ ਖੜੇ ਹੋ ਕੇ ਅੱਜ ਸੁਨੇਹਾ ਦਿੱਤਾ ਗਿਆ ਪਾਕਿਸਤਾਨ ਦੇ ਖਿਲਾਫ ਕਿ ਜੇ ਕਿਤੇ ਤੁਸੀਂ ਆਪਣੀਆਂ ਆਦਤਾਂ ਨਾ ਸੁਧਾਰੀਆਂ ਤੇ ਤੁਹਾਡਾ ਹਸ਼ਰ ਬਹੁਤ ਮਾੜਾ ਹੋਊਗਾ। ਸੋ ਪੂਰੇ ਹੀ ਇਹ ਲਹਿਰ ਆ ਜਿਹੜੀ ਹਿੰਦੁਸਤਾਨ ਦੇ ਵਿੱਚ ਆਈ ਹੋਈ ਆ।
ਔਰ ਅਸੀਂ ਉਮੀਦ ਕਰਦੇ ਹਾਂ ਕਿ ਇਸ ਜਵਾਬ ਦੇ ਨਾਲ ਜੋ ਹਰ ਇੱਕ ਭਾਰਤ ਵਾਸੀਆਂ ਦੇ ਵਿੱਚ ਗੁੱਸੇ ਦੀ ਲਹਿਰ ਆ, ਉਹ ਸ਼ਾਂਤ ਕੀਤੀ ਜਾਵੇਗੀ। ਬੋਲ ਹਾਲੇਲੂਇਆ, ਹਾਲੇਲੂਇਆ। ਮਸੀਹ ਭਾਈਚਾਰਾ ਹਰ ਵਕਤ ਹਰ ਦੁਖੀ ਪਰਿਵਾਰ ਦੇ ਨਾਲ ਹੈ ਔਰ ਅਸੀਂ ਪ੍ਰਾਰਥਨਾ ਕਰਦੇ ਹਾਂ ਉਹਨਾਂ ਪਰਿਵਾਰਾਂ ਵਾਸਤੇ ਜੋ ਫਾਨੀ ਦੁਨੀਆ ਤੋਂ ਕੂਚ ਕਰ ਗਏ ਨੇ, ਵਿਛੋੜੇ ਦੇ ਗਏ ਨੇ। ਅਸੀਂ ਪ੍ਰਾਰਥਨਾ ਕਰਦੇ ਹਾਂ ਉਹਨਾਂ ਆਤਮਾ ਵਾਸਤੇ ਕਿ ਪਰਮੇਸ਼ਰ ਉਹਨਾਂ ਦੇ ਪਰਿਵਾਰਾਂ ਨੂੰ ਸ਼ਾਂਤੀ ਦੇਵੇ। ਸਭ ਬੋਲੋ ਹਾਲੇਲੂਇਆ, ਹਾਲੇਲੂਇਆ, ਹਾਲੇਲੂਇਆ।
ਬੈਠਾ ਬੈਠਾ ਵਿੱਚ ਬੈਠਾ, ਲਾਓ ਨਾਰੇ, ਲਾਓ ਯਾਰ, ਮੁਰਦਾਬਾਦ।